ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਨਵੇਂ ਸਾਲ ਤੋਂ ਪਹਿਲਾਂ ਆਪਣੇ ਘਰਾਂ ਦੇ ਵਿੱਚੋਂ ਇਹ ਇੱਕ ਚੀਜ਼ ਸਾੜ ਦਿਓ, ਬਰਕਤ, ਖੁਸ਼ੀਆਂ ਤੇ ਧਨ ਦੌਲਤ ਦੀ ਵਰਖਾ ਹੋਣ ਲੱਗ ਜਾਵੇਗੀ। ਸੰਗਤ ਜੀ, ਇਸ ਲਈ ਸਾਨੂੰ ਸਾਰਿਆਂ ਨੂੰ ਉਹ ਚੀਜ਼ ਜ਼ਰੂਰ ਨਸ਼ਟ ਕਰ ਦੇਣੀ ਚਾਹੀਦੀ ਹੈ ਤਾਂ ਕਿ ਨਵਾਂ ਸਾਲ ਸਾਡੇ ਲਈ ਖੁਸ਼ੀਆਂ ਲੈ ਕੇ ਆਵੇ, ਪਰਮਾਤਮਾ ਦੀਆਂ ਬਖਸ਼ਿਸ਼ਾਂ ਲੈ ਕੇ ਆਵੇ। ਇਹ ਸਾਧ ਸੰਗਤ ਜੀ ਕੋਈ ਵੀ ਵਹਿਮ ਭਰਮ ਨਹੀਂ ਹੈ, ਬਹੁਤ ਹੀ ਮਹੱਤਵਪੂਰਨ ਗੱਲਬਾਤ ਹੈ। ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਸਾਨੂੰ ਸਾਡੇ ਵੱਡੇ ਵਡੇਰਿਆਂ ਨੇ, ਗੁਰੂ ਪੀਰਾਂ ਨੇ ਬਹੁਤ ਸਾਰੀਆਂ ਗੱਲਾਂ ਦੱਸੀਆਂ ਹਨ। ਅੱਜ ਦੇ ਯੁੱਗ ਦੇ ਵਿੱਚ ਬਹੁਤ ਸਾਰੇ ਲੋਕ ਕਹਿ ਦਿੰਦੇ ਹਨ ਕਿ ਅਸੀਂ ਉਹਨਾਂ ਦੀਆਂ ਗੱਲਾਂ ਨੂੰ ਨਹੀਂ ਮੰਨ ਸਕਦੇ, ਜ਼ਮਾਨੇ ਦੇ ਵਿੱਚ ਤਬਦੀਲੀ ਆ ਗਈ ਹੈ, ਇਸ ਕਰਕੇ ਉਹ ਮਾਡਲ ਯੁੱਗ ਦੀਆਂ ਨਵੀਆਂ ਚੀਜ਼ਾਂ ਨੂੰ ਲੈ ਕੇ ਨਾਲ ਚੱਲਦੇ ਨੇ, ਪਰ ਪਹਿਲਾਂ ਵਾਲੀਆਂ ਖੁਸ਼ੀਆਂ ਖੇੜੇ ਮਨਾਂ ਤੋਂ ਦੂਰ ਹੋ ਗਏ ਹਨ। ਲੋਕ ਹੁਣ ਪਹਿਲਾਂ ਨਾਲੋਂ ਖੁਸ਼ ਨਹੀਂ ਰਹਿੰਦੇ, ਉਦਾਸ ਨੇ। ਉਹਨਾਂ ਨੂੰ ਉਦਾਸੀ ਨੇ ਉਹਨਾਂ ਨੂੰ ਘੇਰ ਕੇ ਰੱਖਿਆ ਹੈ। ਉਹ ਕਿਹੜੀ ਚੀਜ਼ ਹੈ ਜਿਹੜੀ ਸਭ ਤੋਂ ਵੱਧ ਸਾਨੂੰ ਉਦਾਸ ਕਰਦੀ ਹੈ, ਪਰੇਸ਼ਾਨ ਕਰਦੀ ਹੈ, ਪ੍ਰੋਬਲਮ ਕ੍ਰੀਏਟ ਕਰਦੀ ਹੈ? ਉਸ ਚੀਜ਼ ਦਾ ਆਪਾਂ ਜ਼ਿਕਰ ਕਰਨਾ ਹੈ ਤੇ ਉਸ ਚੀਜ਼ ਦੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲਾਂ ਕਰਨੀਆਂ ਹਨ। ਉਹ ਕਿਹੜੀ ਚੀਜ਼ ਹੈ ਜੋ ਹਰ ਵਾਰ ਸਾਡੀ ਤਰੱਕੀ ਦੇ ਰਾਹ ਦੇ ਵਿੱਚ ਰੁਕਾਵਟ ਪੈਦਾ ਕਰਦੀ ਹੈ? ਅਸੀਂ ਰਸਤੇ 'ਚ ਉਸ ਚੀਜ਼ ਦਾ ਨਾਸ ਕਰਕੇ ਵਾਪਸ ਪਰਤ ਆਉਂਦੇ ਹਾਂ। ਸਾਡੇ ਬਹੁਤ ਵੱਡੇ ਵੱਡੇ ਨੁਕਸਾਨ ਹੁੰਦੇ ਨੇ ਬਸ ਉਸ ਭੈੜੀ ਚੰਦ ਸ਼ੈ ਦੇ ਕਰਕੇ ਜਿਸ ਨੂੰ ਅਸੀਂ ਸੁੱਟ ਕੇ ਨਾਸ ਕਰ ਦੇਣਾ ਹੈ। ਇਹ ਉਹ ਭੈੜੀ ਚੀਜ਼ ਹੈ ਜਿਸ ਦੀ ਵਜ੍ਹਾ ਕਰਕੇ ਸਾਡੇ ਘਰ ਪਰਿਵਾਰ ਦੇ ਵਿੱਚ ਸਾਡੇ ਸੱਜਣਾ ਮਿੱਤਰਾਂ ਦੇ ਨਾਲ, ਸਾਡੇ ਰਿਸ਼ਤੇਦਾਰਾਂ ਦੇ ਨਾਲ ਖਟਾਸ ਪੈਦਾ ਹੁੰਦੀ ਹੈ। ਅਸੀਂ ਜਿੰਨਾ ਮਰਜ਼ੀ ਦਾਅਵਾ ਕਰੀਏ ਕਿ ਅਸੀਂ ਸਿਆਣੇ ਹੋ ਗਏ ਹਾਂ, ਅਸੀਂ ਸਮਝਦਾਰ ਹੋ ਗਏ ਹਾਂ, ਅਸੀਂ ਪੜ੍ਹੇ ਲਿਖੇ ਹਾਂ, ਜਿੰਨਾ ਮਰਜ਼ੀ ਅਸੀਂ ਦੁਨੀਆ ਦੇ ਸਾਹਮਣੇ ਦਾਅਵਾ ਕਰੀਏ ਜਾਂ ਦਿਖਾਵਾ ਕਰ ਲਈਏ, ਪਰ ਇਹ ਚੀਜ਼ ਹਰ ਇੱਕ ਦੇ ਘਰ ਵਿੱਚ ਮੌਜੂਦ ਹੈ। ਜਿੰਨਾ ਮਰਜ਼ੀ ਕੋਈ ਸਿਆਣਾ ਹੋਵੇ ਜਾਂ ਪੜ੍ਹਿਆ ਲਿਖਿਆ ਹੋਵੇ, ਸਾਧ ਸੰਗਤ ਜੀ, ਉਸ ਚੀਜ਼ ਦੇ ਬਾਰੇ ਦੱਸਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਦੱਸਣ ਜਾ ਰਹੇ ਹਾਂ, ਇਸ ਲਈ ਤੁਹਾਨੂੰ ਮੇਰੀ ਗੱਲ ਹੋਰ ਵੀ ਕਲੀਅਰ ਵਿੱਚ ਸਮਝ ਆਵੇਗੀ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ ਕਿ ਇੱਕ ਸਕੂਲ ਦੇ ਵਿੱਚ ਇੱਕ ਅਧਿਆਪਕ ਸੀ। ਉਹ ਇੱਕ ਕਲਾਸ ਨੂੰ ਪੜ੍ਹਾਉਂਦਾ ਸੀ ਤੇ ਉਹ ਇੱਕ ਗੱਲ ਤੋਂ ਬਹੁਤ ਪਰੇਸ਼ਾਨ ਸੀ।
ਕਿ ਬੱਚਿਆਂ ਦੇ ਮਨ ਦੇ ਵਿੱਚ ਇੱਕ ਦੂਜੇ ਨੂੰ ਲੈ ਕੇ ਬਹੁਤ ਨਫ਼ਰਤ ਹੈ, ਇੱਕ ਦੂਜੇ ਨੂੰ ਹਮੇਸ਼ਾ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਨ। ਇਸ ਅਧਿਆਪਕ ਨੇ ਕਈਆਂ ਦੇ ਨਾਲ ਗੱਲਬਾਤ ਕੀਤੀ ਕਿ ਬੱਚੇ ਸਮਝਦੇ ਨਹੀਂ, ਛੋਟੇ-ਮੋਟੇ ਤਾਂ ਲੜਾਈ ਝਗੜੇ ਇਸ ਉਮਰ ਦੇ ਵਿੱਚ ਬੱਚੇ ਕਰਦੇ ਹੀ ਹਨ, ਕਿਸੇ ਹੱਦ ਤੱਕ ਇਹ ਜਾਇਜ਼ ਵੀ ਹੁੰਦਾ ਹੈ, ਪਰ ਇੱਕ ਦੂਜੇ ਦੇ ਪ੍ਰਤੀ ਇੰਨੀ ਜ਼ਿਆਦਾ ਨਫ਼ਰਤ ਹੋ ਜਾਣੀ, ਉਹ ਵੀ ਇੰਨੀ ਛੋਟੀ ਉਮਰ ਦੇ ਵਿੱਚ, ਇਹ ਬਿਲਕੁਲ ਵੀ ਸਹੀ ਨਹੀਂ ਹੈ। ਭਵਿੱਖ ਦੇ ਵਿੱਚ ਆਉਣ ਵਾਲੀ ਜ਼ਿੰਦਗੀ ਦੇ ਲਈ ਇਹ ਬਹੁਤ ਹੀ ਘਾਤਕ ਸਾਬਤ ਹੋ ਸਕਦੀ ਹੈ। ਉਹ ਜਿਹੜਾ ਅਧਿਆਪਕ ਸੀ, ਉਹ ਦਿਨ ਰਾਤ ਚਿੰਤਾ ਵਿੱਚ ਰਹਿੰਦਾ ਸੀ। ਉਹ ਬੱਚਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਪਰ ਉਸਦੇ ਮਨ ਦੇ ਵਿੱਚ ਸੀ ਕਿ ਜੇ ਮੈਂ ਸਮਾਜ ਸੁਧਾਰਨਾ ਹੈ ਤਾਂ ਮੈਂ ਇੱਥੋਂ ਹੀ ਸ਼ੁਰੂਆਤ ਕਰਾਂ, ਕਿਉਂਕਿ ਜੇ ਬੱਚੇ ਸੁਧਰ ਜਾਣਗੇ ਤਾਂ ਸਮਾਜ ਆਪੇ ਸੁਧਰ ਜਾਵੇਗਾ। ਪਰ ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਕੀ ਕਰੇ। ਇੱਕ ਦਿਨ ਉਹ ਕਿਸੇ ਸਿਆਣੇ ਬਜ਼ੁਰਗ ਦੇ ਕੋਲ ਬੈਠਾ। ਉਸਨੇ ਬਜ਼ੁਰਗ ਨੂੰ ਸਾਰੀ ਗੱਲਬਾਤ ਦੱਸੀ ਕਿ ਮੈਂ ਬਹੁਤ ਪਰੇਸ਼ਾਨ ਹਾਂ, ਮੈਂ ਬੱਚਿਆਂ ਨੂੰ ਕਿਵੇਂ ਸਮਝਾਵਾਂ। ਉਸ ਬਜ਼ੁਰਗ ਨੇ ਉਸ ਅਧਿਆਪਕ ਨੂੰ ਇੱਕ ਤਰਕੀਬ ਦੱਸੀ ਤੇ ਕਿਹਾ, ਕੱਲ੍ਹ ਨੂੰ ਇਸ ਤਰਕੀਬ ਨੂੰ ਬੱਚਿਆਂ 'ਤੇ ਲਾਗੂ ਕਰਕੇ ਦੇਖਣਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜਾਵੇਗਾ ਤੇ ਬੱਚੇ ਸਮਝ ਜਾਣਗੇ। ਅਧਿਆਪਕ ਉਸਦਾ ਸੱਚਾ ਤੇ ਬਹੁਤ ਵਧੀਆ ਮਿੱਤਰ ਸੀ। ਜਦੋਂ ਉਹ ਉਹਨਾਂ ਦੇ ਕੋਲ ਪਹੁੰਚਿਆ ਤਾਂ ਉਸਨੇ ਬੱਚਿਆਂ ਨੂੰ ਇੱਕ ਇੱਕ ਪਲਾਸਟਿਕ ਦਾ ਲਿਫਾਫਾ ਦਿੱਤਾ ਤੇ ਕਿਹਾ ਕਿ ਬੱਚਿਓ, ਇਹ ਪਲਾਸਟਿਕ ਦਾ ਲਿਫਾਫਾ ਹੈ, ਮੈਂ ਤਾਂ ਤੁਹਾਨੂੰ ਖਾਲੀ ਦੇ ਰਿਹਾ ਹਾਂ, ਪਰ ਤੁਸੀਂ ਇਸ ਵਿੱਚ ਕੱਲ੍ਹ ਨੂੰ ਆਲੂ ਪਾ ਕੇ ਲਿਆਉਣੇ ਹਨ ਤੇ ਆਲੂ ਦੇ ਉੱਪਰ ਤੁਸੀਂ ਉਸਦਾ ਨਾਮ ਲਿਖਣਾ ਹੈ ਜਿਸ ਨੂੰ ਤੁਸੀਂ ਨਫ਼ਰਤ ਕਰਦੇ ਹੋ। ਕਿਸੇ ਨੂੰ ਦਿਖਾਉਣ ਦੀ ਲੋੜ ਨਹੀਂ, ਬਸ ਨਾਮ ਲਿਖ ਕੇ ਆਲੂ ਇਸ ਕਾਲੇ ਲਿਫਾਫੇ ਦੇ ਵਿੱਚ ਪਾ ਦੇਣੇ ਹਨ। ਜਿੰਨੇ ਬੰਦਿਆਂ ਨੂੰ ਤੁਸੀਂ ਈਰਖਾ ਕਰਦੇ ਹੋ, ਚਾਹੇ 2, 4, 5, ਤੁਸੀਂ ਓਨੇ ਬੰਦਿਆਂ ਦੇ ਨਾਮ ਲਿਖ ਕੇ ਆਲੂ ਦੇ ਵਿੱਚ ਪਾ ਦੇਣੇ ਹਨ। ਕਾਲੇ ਰੰਗ ਦਾ ਲਿਫਾਫਾ ਹੈ, ਕਿਸੇ ਨੂੰ ਦਿਖੇਗਾ ਵੀ ਨਹੀਂ ਕਿ ਆਲੂ ਪਾਏ ਨੇ ਤੇ ਨਾ ਹੀ ਮੈਂ ਦੇਖਾਂਗਾ। ਇਸ ਤੋਂ ਬਾਅਦ ਜਿੱਥੇ ਵੀ ਤੁਸੀਂ ਜਾਣਾ, ਇਸ ਕਾਲੇ ਲਿਫਾਫੇ ਨੂੰ ਆਪਣੇ ਕੋਲ ਹੀ ਰੱਖਣਾ ਹੈ। ਬੱਚੇ ਹਾਲੇ ਅਣਜਾਣ ਮੱਤ ਵਿੱਚ ਸੀ, ਇਸ ਲਈ ਅਧਿਆਪਕ ਦੀ ਇਸ ਖੇਡ ਨੂੰ ਸਮਝ ਨਾ ਸਕੇ, ਪਰ ਉਹ ਤਾਂ ਉਤਸੁਕਤਾ ਦੇ ਵਿੱਚ ਸੀ। ਅਗਲੇ ਦਿਨ ਬੱਚਿਆਂ ਨੇ ਲਿਫਾਫੇ ਦੇ ਵਿੱਚ ਕਿਸੇ ਨੇ ਇੱਕ ਆਲੂ ਪਾਇਆ ਤੇ ਕਿਸੇ ਨੇ 2, ਕਿਸੇ ਨੇ 4 ਤੇ ਕਿਸੇ ਨੇ 5। ਜਿਹੜਾ ਬੱਚਾ ਜਿੰਨੇ ਬੱਚਿਆਂ ਨੂੰ ਨਫ਼ਰਤ ਕਰਦਾ ਸੀ, ਉਸੇ ਹਿਸਾਬ ਦੇ ਨਾਲ ਉਹਨਾਂ ਨੂੰ ਆਲੂ ਪਾਏ। ਬੱਚੇ ਲਿਫਾਫੇ ਦੇ ਵਿੱਚ ਆਲੂ ਪਾ ਕੇ ਕਲਾਸ ਦੇ ਵਿੱਚ ਪਹੁੰਚ ਗਏ। 2-4 ਦਿਨ ਤੱਕ ਤਾਂ ਠੀਕ ਸੀ, ਪਰ ਜਦੋਂ ਹਫ਼ਤਾ ਕੁ ਬੀਤਿਆ ਤਾਂ ਸਾਰੇ ਆਲੂ ਸੜਨ ਲੱਗ ਪਏ। 1-2 ਦਿਨ ਤੱਕ ਤਾਂ ਹੋਰ ਟਾਈਮ ਪਾਸ ਕੀਤਾ ਗਿਆ, ਪਰ ਹੁਣ ਆਲੂ ਹੋਰ ਵੀ ਸੜ ਗਏ ਤੇ ਲਿਫਾਫੇ ਦੇ ਵਿੱਚੋਂ ਬਦਬੂ ਆਉਣ ਲੱਗ ਗਈ। ਅਗਲੇ ਦਿਨ ਸਾਰੇ ਬੱਚਿਆਂ ਨੇ ਸਲਾਹ ਕੀਤੀ ਕਿ ਅਧਿਆਪਕ ਨੂੰ ਕਹੀਏ ਕਿ ਇਸ ਵਿੱਚ ਤਾਂ ਬਹੁਤ ਬਦਬੂ ਆਉਣ ਲੱਗ ਪਈ ਹੈ, ਹੁਣ ਤਾਂ ਇਸ ਲਿਫਾਫੇ ਨਾਲ ਬੈਠਿਆ ਵੀ ਨਹੀਂ ਜਾ ਰਿਹਾ।
ਇਸ ਕਰਕੇ ਸਾਡੇ ਕੋਲੋਂ ਹੁਣ ਪੜ੍ਹਿਆ ਨਹੀਂ ਜਾਂਦਾ ਤੇ ਸਾਡਾ ਜੀਵਨ ਬਹੁਤ ਪਰੇਸ਼ਾਨੀ ਵਿੱਚ ਹੈ। ਸਾਡਾ ਤਾਂ ਸਾਹ ਲੈਣਾ ਵੀ ਔਖਾ ਹੈ। ਜਦੋਂ ਅਧਿਆਪਕ ਕਲਾਸ 'ਚ ਆਇਆ ਤਾਂ ਸਾਰੇ ਬੱਚਿਆਂ ਨੇ ਇੱਕੋ ਆਵਾਜ਼ ਉਸ ਅਧਿਆਪਕ ਨੂੰ ਸਾਰੀ ਗੱਲ ਦੱਸੀ। ਅਧਿਆਪਕ ਨੇ ਕਿਹਾ ਕਿ ਲਿਆਓ ਹੁਣ ਇਹ ਲਿਫਾਫੇ ਮੈਨੂੰ ਦਿਓ, ਮੈਂ ਸਾਰੇ ਲਿਫਾਫੇ ਸੁੱਟਦਾ ਹਾਂ। ਅਧਿਆਪਕ ਨੇ ਸਾਰੇ ਲਿਫਾਫੇ ਬਾਹਰ ਸੁੱਟ ਦੁਬਾਰਾ ਉਹਨਾਂ ਕੋਲ ਆਇਆ ਤੇ ਕਿਹਾ, ਦੇਖੋ ਬੱਚਿਓ, ਪਹਿਲਾਂ ਆਲੂਆਂ ਨੇ ਤੁਹਾਡਾ ਇੱਕੋ ਹਫ਼ਤੇ ਦੇ ਵਿੱਚ ਜੀਣਾ ਮੁਸ਼ਕਲ ਕਰ ਦਿੱਤਾ ਹੈ, ਤੁਹਾਨੂੰ ਤਾਂ ਸਾਹ ਲੈਣਾ ਵੀ ਔਖਾ ਹੋ ਗਿਆ ਹੈ, ਪਰ ਜਿਹੜਾ ਆਲੂ ਤੁਸੀਂ ਆਪਣੇ ਮਨ ਦੇ ਅੰਦਰ ਲੁਕੋ ਕੇ ਰੱਖਿਆ ਹੈ ਤੇ ਕਾਫੀ ਸਮੇਂ ਤੋਂ ਰੱਖਿਆ ਹੈ, ਉਹਨਾਂ ਆਲੂਆਂ ਨੇ ਵੀ ਤੁਹਾਡੇ ਅੰਦਰ ਕਿੰਨੀ ਕਿੰਨੀ ਜ਼ਿਆਦਾ ਬਦਬੂ ਛੱਡੀ ਹੈ, ਤੁਹਾਡੇ ਅੰਦਰ ਦਾ ਕਿੰਨਾ ਬੁਰਾ ਹਾਲ ਕੀਤਾ ਹੈ ਤੇ ਉਸ ਬਦਬੂ ਨੇ ਤੁਹਾਡੇ ਅੰਦਰ ਦਾ ਨਾਸ ਹੀ ਕਰ ਦੇਣਾ ਹੈ ਤੇ ਤੁਹਾਡੀ ਅਖੀਰ ਜ਼ਿੰਦਗੀ ਹੀ ਖਤਮ ਕਰ ਦੇਣੀ ਹੈ। ਇਹ ਸਮਝ ਲਓ ਕਿ ਜੋ ਤੁਹਾਡੇ ਮਨ ਦੇ ਅੰਦਰ ਹੈ, ਜਿਹੜਾ ਤੁਹਾਡੇ ਅੰਦਰ ਈਰਖਾ ਦਾ ਆਲੂ ਹੈ, ਉਸਨੇ ਤੁਹਾਡੇ ਅੰਦਰ ਤਾਂ ਜ਼ਹਿਰ ਹੀ ਜ਼ਹਿਰ ਭਰ ਦਿੱਤਾ ਹੈ, ਜਿਸ ਨੇ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਅੱਗੇ ਵਧਣ ਨਹੀਂ ਦੇਣਾ, ਅੱਗੇ ਵਧਣ ਨਹੀਂ ਦੇਣਾ। ਬੱਚਿਓ, ਇਸੇ ਤਰ੍ਹਾਂ ਤੁਸੀਂ ਆਪਣੇ ਅੰਦਰ ਦੀ ਬਦਬੂ ਵਾਲੇ ਆਲੂਆਂ ਨੂੰ ਬਾਹਰ ਸੁੱਟ ਦਿਓ, ਭਾਵ ਕਿ ਨਫ਼ਰਤ ਨੂੰ ਮਾਰ ਦਿਓ, ਜੇਕਰ ਤੁਸੀਂ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਹੈ। ਸੰਗਤ ਜੀ, ਈਰਖਾ ਈਰਖਾ ਤਾਂ ਘਰਾਂ 'ਚ ਰੱਖਦੇ ਹੀ ਹਾਂ, ਨਾਲ ਹੀ ਨਾਲ ਈਰਖਾ ਦਾ ਬੀਜ ਵੀ ਚੁੱਕੀ ਫਿਰਦੇ ਹਾਂ। ਇਹ ਬੀਜ ਅਸੀਂ ਕਈ ਵਾਰ ਅਣਜਾਣੇ ਦੇ ਵਿੱਚ ਬੀਜ ਲੈਂਦੇ ਹਾਂ ਤੇ ਉਹ ਨਫ਼ਰਤ ਭਰਿਆ ਬੀਜ ਸਭ ਤੋਂ ਪਹਿਲਾਂ ਅਸੀਂ ਉਗਾਵਾਂਗੇ, ਫਿਰ ਉਹ ਹੌਲੀ ਹੌਲੀ ਵੱਡਾ ਹੋਵੇਗਾ ਤੇ ਇੰਨਾ ਕੁ ਵੱਡਾ ਹੋ ਜਾਵੇਗਾ ਕਿ ਉਹ ਸਾਡੀ ਜ਼ਿੰਦਗੀ ਦੇ ਵਿੱਚੋਂ ਬਾਹਰ ਹੋ ਜਾਣਾ ਹੈ, ਬਹੁਤ ਹੀ ਮੁਸ਼ਕਲ ਹੋ ਜਾਵੇਗਾ। ਇਹ ਈਰਖਾ ਦਾ ਬੂਟਾ ਜੋ ਕਿ ਸਾਡੇ ਮਨ ਦੇ ਵਿੱਚ ਹੈ, ਉਹ ਕਈਆਂ ਨੂੰ ਸਾਡੀ ਇਸ ਲਪੇਟ ਦੇ ਵਿੱਚ ਲੈ ਸਕਦਾ ਹੈ। ਹੋਰ ਵੀ ਸਾਡੇ ਜਿਹੜੇ ਜਿਹੜੇ ਰਿਸ਼ਤੇਦਾਰ ਹਨ, ਉਹ ਸਾਡੀ ਨਫ਼ਰਤ ਦਾ ਕਾਰਨ ਬਣ ਸਕਦੇ ਹਨ, ਉਹ ਵੀ ਬਿਨਾਂ ਗੱਲ ਤੋਂ। ਜੇਕਰ ਅਸੀਂ ਨਵੇਂ ਸਾਲ ਦੇ ਵਿੱਚ ਜਾਂ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਤਰੱਕੀ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਨਫ਼ਰਤ ਦਾ ਬੀਜ ਖਤਮ ਕਰਨਾ ਪਵੇਗਾ। ਸਾਨੂੰ ਆਪਣੇ ਘਰਾਂ ਦੇ ਵਿੱਚੋਂ, ਆਪਣੇ ਮਨ ਦੇ ਵਿੱਚੋਂ ਇਹ ਨਫ਼ਰਤ ਕੱਢਣੀ ਪਵੇਗੀ। ਅੱਜ ਕੱਲ੍ਹ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ ਹੋਵੇਗਾ ਕਿ ਪਿਓ ਪੁੱਤ ਦਾ ਨਹੀਂ ਬਣਦਾ, ਭਰਾ ਭਰਾ ਦਾ ਨਹੀਂ ਬਣਦਾ ਤੇ ਨੂੰਹ ਸੱਸ ਦਾ ਵੀ ਨਹੀਂ, ਕਿਉਂਕਿ ਇਸ ਬੂਟੇ ਨੇ ਚਾਰੇ ਪਾਸੇ ਆਪਣਾ ਜਾਲ ਵਿਛਾਇਆ ਹੈ। ਸੋ ਸਾਧ ਸੰਗਤ ਜੀ, ਜਰਾ ਜ਼ੋਰ ਦੇ ਕੇ ਸੋਚ ਕੇ ਜੋ ਚੰਗਾ ਹੈ ਉਹੀ ਕਰਨਾ ਹੈ, ਜੋ ਚੰਗਾ ਲੱਗੇ। ਕਿਸੇ ਦੇ ਕਹਿਣ ਦੇ ਨਾਲ, ਕਿਸੇ ਕਰਮ ਨਾਲ ਬਹੁਤ ਫਰਕ ਨਹੀਂ ਪੈਂਦਾ। ਘੱਟ ਤੋਂ ਘੱਟ ਉਮੀਦ ਰੱਖੋ ਲੋਕਾਂ ਤੋਂ, ਆਪਣੇ ਕੰਮ 'ਤੇ ਜ਼ਿਆਦਾ ਤੋਂ ਜ਼ਿਆਦਾ ਧਿਆਨ ਦਿਓ, ਆਪਣੇ ਪਰਿਵਾਰ ਨਾਲ ਪਿਆਰ ਕਰੋ, ਆਪਣੇ ਮਾਂ ਪਿਓ ਦੀ ਸੇਵਾ ਕਰੋ, ਬੱਚਿਆਂ ਦੇ ਨਾਲ ਪਿਆਰ ਕਰੋ, ਘਰ ਵਾਲੀ ਨਾਲ ਪਿਆਰ ਕਰੋ।
ਸਭ ਦੀ ਇੱਜ਼ਤ ਕਰੋ, ਲੋਕ ਆਪੇ ਹੀ ਤੁਹਾਡੀ ਇੱਜ਼ਤ ਕਰਨਗੇ। ਈਰਖਾ ਰੱਖਣ ਲਈ ਬਿਲਕੁਲ ਵੀ ਲੋੜ ਨਹੀਂ। ਜੋ ਬੰਦਾ ਈਰਖਾ ਰੱਖਦਾ ਹੈ, ਉਸ ਨੂੰ ਅੱਗੇ ਚੱਲ ਕੇ ਬਹੁਤ ਪਰੇਸ਼ਾਨੀਆਂ, ਮੁਸੀਬਤਾਂ ਦੇ ਵਿੱਚੋਂ ਲੰਘਣਾ ਪੈਂਦਾ ਹੈ। ਸਾਧ ਸੰਗਤ ਜੀ, ਸਾਨੂੰ ਆਪਣੇ ਮਨ ਦੇ ਵਿੱਚ ਸਾਰਿਆਂ ਪ੍ਰਤੀ ਜੇਕਰ ਪਿਆਰ ਰੱਖਾਂਗੇ ਤਾਂ ਸਾਨੂੰ ਵੀ ਅਗਲੇ ਪਾਸਿਓਂ ਪਿਆਰ ਹੀ ਮਿਲੇਗਾ, ਤੇ ਜੇਕਰ ਅਸੀਂ ਨਫ਼ਰਤ ਰੱਖਾਂਗੇ ਤਾਂ ਅੱਗੋਂ ਵੀ ਸਾਨੂੰ ਨਫ਼ਰਤ ਹੀ ਮਿਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।